ਸਾਰੇ ਟੱਬਰ ਨੂੰ ਮਾਰ ਦਿੰਦੇ ਹੀ ਤੁਸੀਂ ਸਾਨੂੰ। ਅਸੀਂ ਕਿੱਥੇ ਜਾਵਾਂਗੇ ਬੱਚੇ ਲੈ ਕੇ? ਤੇ ਸਾਡਾ ਹੀ ਘਰ ਤੋੜਤਾ ਦਾ। ਅਸੀਂ ਦੱਸਦੇ ਕਿਹੜਾ ਕਿਹੜਾ ਚਿੱਟਾ ਵੇਚਦਾ, ਉਹਨਾਂ ਦਾ ਘਰ ਤੋੜਨਾ ਜੀ। ਉਹਨੇ ਸਾਰਾ ਮੁਹੱਲਾ ਚਿੱਟਾ ਵੇਚਦਾ, ਸਾਰਾ ਮੁਹੱਲਾ ਚਿੱਟਾ ਵੇਚਦਾ। ਉਹਨਾਂ ਦਾ ਵੀ ਤੋੜੋ ਤੁਸੀਂ ਘਰ।
ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਸ਼ੇ ਦੇ ਖਿਲਾਫ ਇੱਕ ਜੰਗ ਛੇੜੀ ਗਈ ਹੈ ਔਰ ਮਾਨਯੋਗ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਔਰ ਸਾਰੀ ਟੀਮ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ ਕਿ ਜਿਹੜੇ ਵੀ ਨਸ਼ੇ ਦੇ ਤਸਕਰ ਹੈ, ਜਿਹੜੇ ਸਮਗਲਰਸ ਹੈ, ਮੇਨ ਹੈ, ਉਹਨਾਂ ਦੇ ਪ੍ਰਾਪਰਟੀ ਆਇਡੈਂਟੀਫਾਈ ਕੀਤੀਆਂ ਜਾ ਰਹੀਆਂ ਔਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਵੀ ਪੰਜਾਬ ਸਰਕਾਰ ਦੇ ਨਿਰਦੇਸ਼ ਹੈ। ਇਹਦੇ ਨਾਲ ਨਾਲ ਅਸੀਂ ਓਟ clinics, rehab centre, drug de addiction centre, ਇਹਨਾਂ ਤੇ ਵੀ ਅਸੀਂ ਇਹਨਾਂ ਨੂੰ ਵੀ ਰਿਫਾਰਮ ਕਰ ਰਹੇ ਹਾਂ। ਸਗੋਂ ਇਹਨਾਂ ਦੀ ਬਿਲਕੁਲ ਅਸੀਂ ਇੱਕਦਮ ਟਰਾਂਸਫੋਰਮੇਸ਼ਨ ਲੈ ਕੇ ਆ ਰਹੇ ਹਾਂ। ਸਟਾਫ, ਇਕਵਿਪਮੈਂਟ, ਟੈਸਟਿੰਗ ਕਿੱਟਾਂ, ਮੈਡੀਸਿਨ ਸਾਰਾ ਕੁਝ ਉੱਥੇ ਮੌਕੇ ਤੇ ਉਪਲਬਧ ਕਰਾ ਰਹੇ ਹਾਂ, ਬੈੱਡਸ ਵਗੈਰਾ ਉਪਲਬਧ ਕਰਾ ਰਹੇ ਹਾਂ।
ਬਿਲਕੁਲ ਜੀ, ਜਿਹੜੀ ਸ- ਅ, ਪੰਜਾਬ ਸਰਕਾਰ ਵਾਲੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈਗੀ ਹੈ, ਉਹਦੇ ਵਿੱਚ ਲਗਾਤਾਰ ਐਨਫੋਰਸਮੈਂਟ ਜਿੱਥੇ ਕੀਤੀ ਜਾ ਰਹੀ ਹੈ, ਉੱਥੇ ਹੀ ਜਿਹੜੇ ਨਸ਼ੇ ਦੇ ਸੌਦਾਗਰ ਹੈਗੇ, ਜਿਹੜੀ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੀ ਅਟੈਚਮੈਂਟ ਤੇ ਉਹਦੇ ਵਿੱਚ ਅਗਰ ਕੋਈ ਇਲੀਗੈਲਿਟੀ ਹੈਗੀ ਹੈ ਤਾਂ ਖਿਲਾਫ ਜਿਹੜੀ ਹੈਗੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਡੀਓ ਰੂਪਨਗਰ ਤੇ ਆਪਣੇ ਐਸਐਚਓ ਸਾਹਿਬ ਵੱਲੋਂ ਇੱਥੇ ਮੌਕੇ ਤੇ ਆ ਕਰਕੇ ਜਿਹੜੇ ਨਸ਼ੇ ਦੇ ਖਿਲਾਫ ਪਹਿਲਾਂ ਵੀ ਪਰਚੇ ਹੈਗੇ ਨੇ, ਇੱਕ ਆਸ਼ਾ ਹੈਗੀ ਹੈ, ਇੱਕ ਉਹਦਾ ਹਸਬੈਂਡ ਹੈਗਾ ਅ, ਅਮੀਰ ਖਾਨ, ਇਹਨਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਪਹਿਲਾਂ ਦਰਜ ਹੈਗੇ ਨੇ। ਇਹ ਬੇਲ ਤੇ ਆਏ ਹੋਏ ਨੇ ਬਾਹਰ ਇਸ ਟਾਈਮ ਤੇ। ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਉਸ ਚੀਜ਼ ਦਾ ਜਿਹੜਾ ਹੈਗਾ ਢਾਹ ਕਰਕੇ ਉਹਨੂੰ ਜਿਹੜਾ ਹੈਗਾ ਦਿਖਾਇਆ ਗਿਆ ਹੈਗਾ। ਦੂਜਾ ਇਹ ਕਲੀਅਰ ਕੱਟ ਹੈਗਾ ਹੈ ਕਿ ਜੋ ਵੀ ਬੰਦਾ ਇਲੀਗਲ ਪ੍ਰਾਪਰਟੀ ਬਣਾਊਗਾ ਨਸ਼ਿਆਂ ਦੇ ਥਰੂ ਜਾਂ ਹੋਰ ਕਿਸੇ ਵੀ ਇਲੀਗਲ ਕੰਮਾਂ ਦੇ ਥਰੂ, ਕ੍ਰਿਮੀਨਲ ਨੈਟਵਰਕ ਦੇ ਥਰੂ, ਤਾਂ ਉਸ ਦੇ ਖਿਲਾਫ ਸਰਕਾਰ ਵੱਲੋਂ ਜਿਹੜਾ ਹੈਗਾ ਬਿਲਕੁਲ ਕਲੀਅਰ ਕੱਟ ਪਾਲਿਸੀ ਹੈਗੀ ਕਿ ਉਹਨੂੰ ਜ਼ਬਤ ਕੀਤਾ ਜਾਵੇ, ਸੀਜ਼ ਕੀਤਾ ਜਾਵੇ। ਅਗਰ ਉਹ ਇਲੀਗਲ ਹੈਗੀ ਹੈ ਤਾਂ ਉਹਨੂੰ ਜਿਹੜਾ ਹੈਗਾ ਡਿਮੋਲਿਸ਼ ਵੀ ਕੀਤਾ ਜਾਵੇ।
ਸਰ, ਦੋਨੇ ਮੀਆਂ ਬੀਬੀ ਨਸ਼ੇ ਨਸ਼ੇ ਦੀ ਤਸਕਰੀ ਕਰਦੇ ਸੀਗੇ ਜੀ ਇਹ?
ਬਿਲਕੁਲ, ਇਹਨਾਂ ਦੇ ਖਿਲਾਫ ਪਹਿਲਾਂ ਪਰਚੇ ਹੈਗੇ ਨੇ, ਅੱਗੇ ਵੀ ਜਿਹੜਾ ਹੈਗਾ ਇਹਨਾਂ ਦੀ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਹੈਗੀਆਂ ਨੇ ਔਰ ਇਹ ਇਹਨਾਂ ਨੇ ਜਿਹੜਾ ਘਰ ਹੈਗਾ ਉਹ ਇਲੀਗਲ ਤਰੀਕੇ ਦੇ ਨਾਲ ਬਣਾਇਆ ਹੋਇਆ ਸੀਗਾ, ਜਿਹਦੇ ਵਿੱਚ ਕਾਨੂੰਨੀ ਕਾਰਵਾਈ ਕਰਦਿਆਂ ਹੋਇਆ ਜਿਹੜਾ ਇਹਨੂੰ ਅੱਜ ਡਿਮੋਲਿਸ਼ ਕੀਤਾ ਗਿਆ।
ਸਰ, ਅ, ਕਿੰਨੀ ਕੁਆਂਟੀਟੀ ਇਹਨਾਂ ਕੋਲ ਰਿਕਵਰ ਹੋਈ ਸੀ? ਕਮਰਸ਼ੀਅਲ ਕੁਆਂਟੀਟੀ ਵੀ ਸੀਗੀ ਜੀ?
ਨਹੀਂ, ਕਮਰਸ਼ੀਅਲ ਕੁਆਂਟੀਟੀ ਨਹੀਂ ਹੈਗੀ ਇਹਨਾਂ ਦੇ ਖਿਲਾਫ, ਜਿਹੜਾ ਪਰਚੇ ਹੈਗੇ ਨੇ ਨਾਨ ਕਮਰਸ਼ੀਅਲ ਦੀ ਹੈਗੇ ਨੇ, ਬਟ ਹੈਬਿਚੁਅਲ ਆਫੈਂਡਰਸ ਹੈਗੇ ਨੇ। ਦੋਹਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਹੈਗੇ ਨੇ ਔਰ ਆਊਟ ਆਫ ਬੇਲ ਹੈਗੇ ਨੇ ਇਸ ਟਾਈਮ ਤੇ।
ਸਰ, ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਹਾਲੇ ਵੀ ਲੋਕ ਸੁਧਰ ਨਹੀਂ ਰਹੇ ਉਹਨਾਂ ਲਈ?
ਬਿਲਕੁਲ, ਦੇਖੋ ਜੀ, message is loud and clear ਕਿ ਜਿਹੜੇ ਵੀ ਨਸ਼ੇ ਦਾ ਕੰਮ ਕਰ ਰਹੇ ਹੈਗੇ ਨੇ, ਵੇਚ ਰਹੇ ਹੈਗੇ ਨੇ, ਉਹ ਜਾਂ ਤੇ ਬਿਜ਼ਨਸ ਛੱਡ ਦੇਣ ਜਾਂ ਤੇ ਫਿਰ ਪੁ- ਕਾਨੂੰਨੀ ਕਾਰਵਾਈ ਕਰਨ ਦੇ ਖਿਲਾਫ ਜਿਹੜਾ ਹੈਗਾ ਉਹ ਪੂਰੀ ਤਰੀਕੇ ਦੇ ਨਾਲ ਤਿਆਰ ਰਹਿਣ। ਅਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਨੂੰ ਜੇਲ੍ਹ ਦੇ ਖਿਲ- ਅ, ਪਿੱਛੇ ਭੇਜਿਆ ਜਾਊਗਾ।
ਸਾਰੇ ਟੱਬਰ ਨੂੰ ਮਾਰ ਦਿੰਦੇ ਹੀ ਤੁਸੀਂ ਸਾਨੂੰ। ਅਸੀਂ ਕਿੱਥੇ ਜਾਵਾਂਗੇ ਬੱਚੇ ਲੈ ਕੇ? ਤੇ ਸਾਡਾ ਹੀ ਘਰ ਤੋੜਤਾ ਦਾ। ਅਸੀਂ ਦੱਸਦੇ ਕਿਹੜਾ ਕਿਹੜਾ ਚਿੱਟਾ ਵੇਚਦਾ, ਉਹਨਾਂ ਦਾ ਘਰ ਤੋੜਨਾ ਜੀ। ਉਹਨੇ ਸਾਰਾ ਮੁਹੱਲਾ ਚਿੱਟਾ ਵੇਚਦਾ, ਸਾਰਾ ਮੁਹੱਲਾ ਚਿੱਟਾ ਵੇਚਦਾ। ਉਹਨਾਂ ਦਾ ਵੀ ਤੋੜੋ ਤੁਸੀਂ ਘਰ।